ਸਰ, ਹਿਮਾਚਲ ਦਾ ਮੁੱਦਾ ਲਗਾਤਾਰ ਗਰਮਾਇਆ ਹੋਇਆ, ਲਗਾਤਾਰ ਜਿਹੜੇ ਉੱਥੇ ਸਿੱਖ ਨੌਜਵਾਨ ਜਾ ਰਹੇ ਨੇ, ਕਿਤੇ ਨਾ ਕਿਤੇ ਭਿੰਡਰਾਂਵਾਲੇ ਦੇ ਜਿਹੜੇ ਪੋਸਟਰ ਉਤਾਰੇ ਜਾ ਰਹੇ ਨੇ ਤੇ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਵਿਦੇਸ਼ ਦੀ ਬਹੁਤ ਵੱਡੀ ਬਦਕਿਸਮਤੀ ਹੈ ਕਿ ਇਕੱਲੀਆਂ ਰਿਲੀਜੀਅਸ ਮਿਨੋਰਟੀਜ਼ ਨੂੰ ਨਹੀਂ, ਲਿੰਗੁਇਸਟਿਕ ਮਿਨੋਰਟੀਜ਼ ਨੂੰ ਵੀ ਇਹ ਸਿੰਗਲ ਆਊਟ ਕਰ ਰਿਹਾ। ਹੁਣ ਜੋ ਤਾਮਿਲਨਾਡੂ 'ਚ ਹੋ ਰਿਹਾ ਤੇ ਤਾਮਿਲਨਾਡੂ ਦੇ ਚੀਫ ਮਿਨਿਸਟਰ ਨੇ ਜਿਹੜੀ 22 ਤੇ 23 ਤਰੀਕ ਨੂੰ ਕਾਨਫਰੰਸ ਬੁਲਾਈ ਆ, ਉੱਥੇ ਅਕਾਲੀ ਦਲ ਉਹਦੇ ਸ਼ਾਮਲ ਹੋ ਰਿਹਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਤੇ ਜੇ ਕੋਈ ਇਤਰਾਜ਼ ਕਰਦਾ, ਉਦੂੰ ਮੂਰਖ ਕੋਈ ਨਹੀਂ। ਉਹ ਇੱਕ ਐਸਟੈਬਲਿਸ਼ਡ ਸਿੱਖ ਵਾਰੀਅਰ, ਸਿੱਖ ਸੰਤ ਦੇ ਤੌਰ ਤੇ ਐਸਟੈਬਲਿਸ਼ ਨੇ ਤੇ ਉਹਨਾਂ ਦੇ ਜ਼ਿੰਦਗੀ ਸਮੇਂ ਵਿੱਚ ਕੋਈ ਵੀ ਉਹਨਾਂ ਦੇ ਅਗੇਂਸਟ ਕ੍ਰਿਮੀਨਲ ਕੇਸ ਟੈਰੋਰਿਜ਼ਮ ਦਾ ਨਹੀਂ ਸੀ। ਤੇ ਜਿਹੜੇ ਬੰਦੇ ਸੰਤ ਜਰਨੈਲ ਸਿੰਘ ਉਹਨਾਂ ਨੂੰ ਟੈਰੋਰਿਸਟ ਕਹਿ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ, ਉਹ ਮੂਰਖਾਂ ਦੀ ਦੁਨੀਆ 'ਚ ਰਹਿ ਰਹੇ ਨੇ। ਉਹ ਇੱਕ ਰਿਲੀਜੀਅਸ ਲੀਡਰ ਸੀ, ਮੈਂ ਨਹੀਂ ਕਹਿ ਰਿਹਾ। 5 ਮਈ 1984 ਨੂੰ ਚੰਡੀਗੜ੍ਹੋਂ ਸ਼ਿਮਲੇ ਜਾਣ ਲੱਗੇ ਚੰਡੀਗੜ੍ਹ ਏਅਰਪੋਰਟ ਤੇ ਇਹ ਗੱਲ ਰਾਜੀਵ ਗਾਂਧੀ ਨੇ ਵੀ ਕਹੀ ਸੀਗੀ। ਸੋ ਇਹ ਜੋ ਕਰ ਰਹੇ ਨੇ, ਇਹ ਇੱਕ ਆਪਸੀ ਇੰਟਰਨਲ ਵਾਰ ਕਮਿਊਨਿਟੀ 'ਚ ਕਰਾਉਣਾ ਚਾਹੁੰਦੀਆਂ ਨੇ ਸਰਕਾਰਾਂ। ਸਿੱਖ ਇਹ ਨਹੀਂ ਕਰਦੇ। ਸਿੱਖ ਜਿਹੜਾ ਇੰਡੀਵਿਜੂਅਲ ਜ਼ਿਆਦਤੀ ਕਰੂਗਾ, ਉਹਦੇ ਨਾਲ ਲੇਖਾ ਜੋਖਾ ਕਰਨਗੇ। ਕਦੇ ਉਹ ਇਸ ਨੂੰ ਲਾਰਜ ਸਕੇਲ ਤੇ ਕਮਿਊਨਿਟੀ 'ਚ ਇਸ ਝਗੜੇ ਨੂੰ ਬਦਲ ਕੇ ਕਿਸੇ ਵੀ ਵਿਸ਼ੇਸ਼ ਕਮਿਊਨਿਟੀ ਦਾ ਟਕਰਾਅ ਨਹੀਂ ਲੈਣਗੇ।
ਸਰ, ਕੁਝ ਨੌਜਵਾਨਾਂ ਦੇ ਪਰਚੇ ਵੀ ਦਰਜ ਕੀਤੇ ਗਏ ਨੇ।
ਤੁਰੰਤ ਵਾਪਸ ਲੈਣੇ ਚਾਹੀਦੇ ਆ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਲਰੇਡੀ ਹਦਾਇਤ ਕਰਤੀ ਹੈ ਤੇ ਅਸੀਂ ਉਹਨਾਂ ਨੂੰ ਕਹਾਂਗੇ ਕਿ ਹਲੇ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਉਹਨਾਂ ਨੂੰ ਪੁਲਿਸ ਨੂੰ ਕੀਤੀ ਹੋਈ ਜ਼ਿਆਦਤੀ ਦੀ ਮਾਫੀ ਮੰਗਣੀ ਚਾਹੀਦੀ ਹੈ, ਜਿਵੇਂ ਇਹਨਾਂ ਨੇ ਪਟਿਆਲੇ 'ਚ ਇੱਕ ਕਰਨਲ ਤੇ ਉਹਦੇ ਬੇਟੇ ਨਾਲ ਕੀਤੀ ਹੈ। ਜ਼ਿਆਦਤੀ ਦਾ ਸੁਭਾਅ ਪਿਆ ਹੋਇਆ ਪੁਲਿਸ ਨੂੰ। ਉਹਨਾਂ ਨੂੰ ਤੁਰੰਤ ਵਾਪਸ ਲੈ ਕੇ ਇਹ ਫੀਲਿੰਗ ਦੇਣੀ ਚਾਹੀਦੀ ਹੈ ਕਿ ਅਸੀਂ ਬਰਾਬਰ ਦੇ ਸ਼ਹਿਰੀ ਹਾਂ, ਸਾਡੇ ਤੇ ਕੋਈ ਕਾਨੂੰਨ ਵੱਖਰਾ ਨਹੀਂ ਲੱਗਣਾ ਚਾਹੀਦਾ।